ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਆਪਾਂ welcome ਕਰਦੇ ਹਾਂ ਤੇ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਸ਼ਾਮ ਦਾ ਵੇਲਾ ਹੋ ਗਿਆ, ਅੱਜ ਆਪਾਂ ਖੇਤ ਆਏ ਹੋਏ ਸੀ ਜੀਰੀ ਕਨੀ ਗੇੜਾ ਮਾਰਨ। ਤੇ ਹੁਣ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਜਿਹੜੇ ਹੁਣ ਆਹ ਦਿਨਾਂ ਦੇ ਵਿੱਚ ਮੀਂਹ ਪਏ ਬਹੁਤ ਘੱਟ ਤੇ ਉਹਦੇ ਕਰਕੇ ਸੁੰਡੀ ਦੀ ਸਮੱਸਿਆ ਬਹੁਤ ਆ ਰਹੀ ਹੈ ਤੇ ਪੱਤਾ ਲਵੇਟ ਵੀ ਬਹੁਤ ਜ਼ਿਆਦਾ ਪਈ ਹੋਈ ਸਾਰੇ ਇਲਾਕਿਆਂ ਦੇ ਵਿੱਚ, ਸਾਡੇ ਵੀ ਹੈਗੀ ਹੈ। ਆਹ ਜਿਹੜੀ ਆਪਣੇ ਇਹ ਜੀਰੀ ਲੱਗੀ ਹੋਈ, ਇਹ ਥੋੜ੍ਹੀ ਜਿਹੀ ਲੱਗੀ ਹੈ ਲੇਟ, ਇਹਦੇ ਵਿੱਚ ਘੱਟ ਸਮੱਸਿਆ ਜਾਣੀ ਹੈਗੀ ਜ਼ਰੂਰ ਹੈ। ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ, ਆਹ ਜਿਹੜੇ ਚਿੱਟੇ ਜਿਹੇ ਪੱਟੇ ਹੋਏ ਹੋਏ ਨੇ ਨਾ, ਇਹ ਪੱਤਾ ਲਵੇਟ ਆ ਆਪਣੀ। ਤੇ ਇੱਕ ਗੋਭ ਦੀ ਸੁੰਡੀ ਦੀ ਵੀ ਸਮੱਸਿਆ ਆ ਰਹੀ ਹੈ। ਗੋਭ ਦੇ ਵਿੱਚ ਵੀ ਸਾਡੇ ਵੀ ਕੋਈ ਕੋਈ ਬੂਝੇ ਦੇ ਵਿੱਚ ਗੋਭ ਦੀ ਸੁੰਡੀ ਦੀ ਵੀ ਸਮੱਸਿਆ ਆ ਰਹੀ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਵੀ ਆਪਾਂ ਇਹਦਾ ਸੁੰਡੀ ਦਾ ਹੁਣ ਹੱਲ ਕੀ ਕਰੀਏ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਤੇ ਹੁਣ ਪਹਿਲੀ ਗੱਲ, ਇੱਕ ਗੱਲ ਮੈਂ ਤੁਹਾਡੇ ਨਾਲ ਕਰਨਾ ਚਾਹੁੰਦਾ ਏ ਵੀ ਜਿਨ੍ਹਾਂ ਦੀ ਜੀਰੀ ਹੁਣ ਯਾਨੀ ਕਿ ਆਹ ਤਰੀਕੇ ਦੀ ਹੋ ਗਈ ਹੈ, ਧਰਤੀ ਢਕ ਆਈ ਹੈ, ਯਾਨੀ ਕਿ 35 ਦਿਨ ਦੀ ਹੋ ਗਈ ਹੈ, ਉਹ ਇੱਕ ਤਾਂ ਹੁਣ ਪਾਣੀ ਸੁਕਾ ਦਿਓ, ਕਿਉਂਕਿ ਜੇ ਆਪਾਂ ਪਾਣੀ ਨਹੀਂ ਸੁਕਾਉਂਦੇ ਤਾਂ ਆਪਣੀ ਜੀਰੀ ਦਾ ਜਿਹੜਾ ਰੰਗ ਹੈ ਉਹ ਚੱਲ ਨਹੀਂ ਰਹੀ ਜੀਰੀ ਉਵੇਂ। ਹੁਣ ਆਹ ਜੀਰੀ ਆ ਆਪਣੀ, ਇਹ ਤੁਹਾਨੂੰ ਮੈਂ ਇੱਕ ਵੀਡੀਓ ਵੀ ਪਾਈ ਹੋਈ ਹੈ, ਮੈਂ ਇੱਕ ਦਿਨ ਇਹਦੇ ਵਿੱਚ ਸਾਰਾ ਪਾਣੀ ਸੁਕਾਤਾ ਤਾ। ਹੁਣ ਦੇਖੋ ਕਿੰਨਾ ਵਧੀਆ ਫਟਾਰਾ ਕੀਤਾ ਇਹ ਜੀਰੀ ਨੇ ਪਾਣੀ ਸੁਕਾਉਣ ਤੋਂ ਬਾਅਦ। ਪਹਿਲਾਂ ਜੀਰੀ ਜਮਾਂ ਹੀ ਚੱਲ ਨਹੀਂ ਰਹੀ ਤੀ, ਇਹ ਹੋਰੇ ਤਰ੍ਹਾਂ ਹੋਈ ਪਈ ਤੀ। ਹੁਣ ਦੇਖੋ, ਕੋਈ ਇਹਦਾ ਪੱਤਾ ਤੁਸੀਂ ਦੇਖ ਸਕਦੇ ਹੋ, ਕੋਈ ਪੱਤਾ ਇਹਦਾ ਯਾਨੀ ਕਿ ਆਏਂ ਨਹੀਂ ਹੈਗਾ ਵੀ ਜਿਵੇਂ ਘਾਟ ਹੁੰਦੀ ਹੈ, ਪਿਲਕਪਨ ਜਮਾਂ ਨਹੀਂ ਹੈਗਾ ਜੀਰੀ ਦੇ ਵਿੱਚ। ਤੇ ਆਹ ਆਪਣੀ ਜੀਰੀ ਪਹਿਲਾਂ ਤੇ ਲੱਗੀ ਹੋਈ, ਇਹਦੇ ਵਿੱਚ ਵੀ ਦੇਖ ਲਓ ਹੁਣ ਆਪਾਂ ਜਮਾਂ ਪਾਣੀ ਨਹੀਂ ਗਾ। ਤੇ ਹੁਣ ਅੱਜ ਇਹਦਾ ਪਾਣੀ ਸੁੱਕਿਆ ਏ, ਥੋੜ੍ਹਾ ਜਿਹਾ ਖੜ੍ਹਾ ਏ ਤੇ ਜਮਾਂ ਪਾਣੀ ਨਹੀਂ ਹੈਗਾ। ਹੁਣ ਆਪਾਂ ਇਹਦੇ ਵਿੱਚ ਕੱਲ੍ਹ ਨੂੰ ਵੀ ਨਹੀਂ ਪਾਉਣਾ ਪਾਣੀ, ਪਰਸੋਂ ਨੂੰ ਪਾਣੀ ਪਾਊਗੇ ਆਪਾਂ, ਜਾਣੀ ਇੱਕ ਵਾਰ ਹੁਣ ਜਮਾਂ ਹੀ ਸੁਕਾ ਤਾ। ਤੇ ਪਾਣੀ ਵੀ ਆਪਾਂ ਨੂੰ ਇੱਕੋ ਲਖਤ ਨਹੀਂ ਸੁਕਾਉਣਾ ਚਾਹੀਦਾ। ਪਾਣੀ ਜਿਵੇਂ ਆਪਾਂ ਇੱਕ ਵਾਰ ਪਾਣੀ ਖਾਲੀ ਕਰਕੇ ਹਵਾ ਲਵਾ ਦਿਓ, 2 ਦਿਨ ਖੇਤ ਦੇ ਵਿੱਚ ਪਾਣੀ ਪਾਓ, ਦੁਬਾਰੇ ਫੇਰ ਸੁਕਾ ਦਿਓ। ਫਿਰ ਨਾ ਤਾਂ ਆਪਣੇ ਖੇਤ ਦੇ ਵਿੱਚ ਤੇੜ ਪਾੜਦੀ ਹੈ, ਨਾਲੇ ਆਪਣਾ ਹੌਲੀ ਹੌਲੀ ਪਾਣੀ ਸੁੱਕ ਜਾਂਦਾ ਹੈ। ਤਾਂ ਇਸ ਤਰੀਕੇ ਦੇ ਨਾਲ ਆਪਾਂ ਨੂੰ ਪਾਣੀ ਸੁਕਾਉਣਾ ਚਾਹੀਦਾ ਹੈ। ਤੇ ਸੁੰਡੀ ਦੀ ਹੁਣ ਜਿਨ੍ਹਾਂ ਦੀ ਸਮੱਸਿਆ ਆ ਰਹੀ ਹੈ, ਉਹ ਇੰਨੀ ਘਬਰਾਉਣ ਦੀ ਲੋੜ ਨਹੀਂ। ਜਿਨ੍ਹਾਂ ਦੇ ਤਾਂ ਥੋੜ੍ਹੀ ਸ਼ਿਕਾਇਤ ਹੈਗੀ ਹੈ ਗੋਭ ਦੀ ਸੁੰਡੀ, ਜਿਵੇਂ ਕਿਸੇ ਕਿਸੇ ਕੁ ਬੂਝੇ ਦੇ ਵਿੱਚ ਹੈਗੀ ਹੈ ਤੇ ਪੱਤਾ ਲਪੇਟ ਵੀ ਜਿਨ੍ਹਾਂ ਦੀ ਥੋੜ੍ਹੀ ਹੈ, ਉਹਨਾਂ ਨੂੰ ਕੋਈ ਸਪਰੇਅ ਕਰਨ ਦੀ ਲੋੜ ਨਹੀਂ, ਕੋਈ ਜ਼ਹਿਰੀਲੇ ਪਦਾਰਥ ਪਾਉਣ ਦੀ ਲੋੜ ਨਹੀਂ। ਉਹਨਾਂ ਨੂੰ ਇੰਨਾ ਤੁਹਾਡਾ ਨਹੀਂ ਨੁਕਸਾਨ ਕਰੂਗੀ। ਤੇ ਜੇ ਇੱਕ ਵੀ ਮੀਂਹ ਆ ਗਿਆ ਜਾਂ ਹਨੇਰੀ ਆ ਗਈ, ਪੱਤਾ ਲਪੇਟ ਤਾਂ ਸੁੰਡੀ ਉਹਨੂੰ ਹੀ ਆਪਣੀ ਝੜ ਜਾਣੀ ਹੈ।
ਤਾਂ ਕਰਕੇ ਕਾਹਲੀ ਨਾ ਕਰੋ। ਅਤੇ ਜਿਨ੍ਹਾਂ ਦੇ ਜ਼ਿਆਦਾ ਸਮੱਸਿਆ ਹੈ, ਉਹ ਜੇ ਆਪਣੀ ਰਾਏ ਨਾਲ ਤੁਸੀਂ ਚੱਲੋਗੇ ਤਾਂ ਜਿਵੇਂ ਪਦਾਨ ਹੋ ਗਈ, ਜ਼ਹਿਰੀਲੇ ਪਦਾਰਥ, ਇਹਨਾਂ ਦੀ ਵਰਤੋਂ ਨਾ ਕਰੋ, ਕਿਉਂਕਿ ਇਹ ਬਹੁਤ ਖਰਾਬ ਕਰਦੇ ਆ। ਅਤੇ ਇੱਕ ਸਪਰੇਅ ਕਰ ਦਿਓ, ਇੰਨੇ ਦੀ ਉਹ ਤੁਹਾਡੀ ਸਪਰੇਅ ਪੈਣੀ ਹੈ, ਫੇਮ ਹੋਊਗੀ ਵਧੀਆ ਕੁਆਲਿਟੀ ਦੀ, ਇੱਕ ਸਪਰੇਅ ਮਾਰ ਦਿਓ। ਨਾਲੇ ਤਾਂ ਜੀਰੀ ਨੂੰ ਉਹ ਹੁੰਦੀ ਹੈ ਜਿਹੜੀ ਪਦਾਨ ਹੁੰਦੀ ਹੈ, ਉਹਦੇ ਪਰ ਵੀ ਵੀਡੀਓ ਬਣਾਊਗੇ ਆਪਾਂ, ਉਹ ਬਹੁਤ ਗਰਮ ਹੁੰਦੀ ਹੈ। ਉਹ ਇੱਕ ਯੂਰੀਏ ਦਾ ਅੱਧੇ ਥੈਲੇ ਜਿੰਨਾ ਕੰਮ ਕਰਦੀ ਹੈ, ਜੀਰੀ ਨੂੰ ਉਹ ਅਫਲਾ ਦਿੰਦੀ ਹੈ। ਇੱਕ ਵਾਰ ਜੀਰੀ ਤੁਹਾਡੀ ਉਹਨੇ ਇੰਨੀ ਤਗੜੀ ਕਰ ਦੇਣੀ ਹੈ, ਤਾਂ ਕਰਕੇ ਉਹਦੀ ਵਰਤੋਂ ਨਾ ਕਰੋ। ਜਿਵੇਂ ਆਪਾਂ ਤੁਹਾਨੂੰ ਦੱਸਿਆ, ਐਵੇਂ ਜੇ ਤੁਸੀਂ ਕਰੋਗੇ ਤਾਂ ਬਹੁਤ ਵਧੀਆ ਰਿਜ਼ਲਟ ਮਿਲਣਗੇ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਆਪਣੀ ਨੂੰ। ਧੰਨਵਾਦ ਜੀ।